ਤੁਸੀਂ ਕਹਿ ਰਹੇ ਹੋ ਕਿ ਜ਼ਹਿਰ ਵੀ ਅੰਦਰ ਹੈ ਤੇ ਅੰਮ੍ਰਿਤ ਵੀ ਅੰਦਰ ਹੈ।
ਜੀ।
ਤੁਹਾਨੂੰ ਐਕਟੀਵੇਟ ਕਿੱਦਾਂ ਕਰਨਾ ਫਿਰ?
ਸਰ, ਐਕਟੀਵੇਟ ਕਰਨਾ।
ਹਰ ਬੰਦਾ ਚਾਹੁੰਦਾ ਕਿ ਮੈਂ ਅੰਮ੍ਰਿਤ ਗ੍ਰਹਿਣ ਕਰਾਂ, ਮੈਂ ਨਾ ਜ਼ਹਿਰ ਪੀਵਾਂ, ਬਟ ਉਹ ਆਪਣੇ ਵੱਸ 'ਚ ਨਹੀਂ ਹੈਗਾ ਬੰਦੇ ਦੇ।
ਸਰ, ਸਿੰਪਲ ਜਿਹਾ ਕਨਸੈਪਟ ਹੈ।
ਹੂੰ
ਸਭ ਤੋਂ ਪਹਿਲੀ ਚੀਜ਼ ਚਾਹੀਦੀ ਹੈ ਐਕਸੈਪਟੈਂਸ।
ਹੂੰ
ਤੁਹਾਨੂੰ ਐਕਸੈਪਟ ਕਰਨਾ ਪਏਗਾ ਜੋ ਜੋ ਤੁਹਾਡੇ ਨਾਲ ਅੱਜ ਤੱਕ ਗਲਤ ਹੋਇਆ, ਕਿ ਜੋ ਹੋਣਾ ਸੀ ਉਹ ਹੋ ਗਿਆ। ਫਸਟ ਪੁਆਇੰਟ।
ਹੂੰ ਬਿਲਕੁਲ ਠੀਕ।
ਕਿਉਂਕਿ ਅਗਰ ਤੁਸੀਂ ਲੋਡ ਰੱਖ ਕੇ ਬੈਠੇ ਹੋ ਆਪਣੇ ਮਨ ਤੇ ਕਿ ਉਹ ਫਲਾਣੇ ਨੇ ਮੇਰੇ ਨਾਲ ਇਦਾਂ ਕਰ ਦਿੱਤਾ, ਉਹਨੇ ਮੈਨੂੰ ਡਿਚ ਕਰਤਾ, ਉਹਨੇ ਮੇਰੇ ਪੈਸੇ ਮਾਰ ਲਏ, ਉਹਨੇ ਮੈਨੂੰ ਧੋਖਾ ਕਰ ਲਿਆ, if you are carrying that heavy luggage, ਤਾਂ ਸਰ ਦਿੱਕਤ ਰਹੂਗੀ ਰਹੂਗੀ। ਜਦ ਅਸੀਂ ਸਰ ਏਅਰਪਲੇਨ ਤੇ ਟਰੈਵਲ ਕਰਦੇ ਹਾਂ ਨਾ, ਠੀਕ ਹੈ, ਰੈਸਟ੍ਰਿਕਸ਼ਨ ਹੁੰਦੀ ਹੈ, ਡੋਮੈਸਟਿਕ ਟਰੈਵਲ ਕਰ ਰਹੇ ਹੋ ਤੇ 15 kg, ਜੇ ਇੰਟਰਨੈਸ਼ਨਲ ਟਰੈਵਲ ਕਰ ਰਹੇ ਹੋ ਤੇ 30 kg।
ਹੂੰ ਹਾਂ, ਬਿਲਕੁਲ ਸਹੀ।
4 ਜਾਂ 5 ਘੰਟੇ ਜਾਂ 10 ਘੰਟੇ ਦੀ ਜਰਨੀ ਵਾਸਤੇ ਨਾ ਅਸੀਂ 4-4 5-5 ਦਿਨ ਤੋਂ ਪਲੈਨਿੰਗ ਸਟਾਰਟ ਕਰ ਦਿੰਦੇ ਹਾਂ। ਔਰ ਜਿਹੜੀ ਆਪਣੀ ਕਹੀਏ ਬੇਸ਼ਕੀਮਤੀ ਜਿਹੜੀ ਜ਼ਿੰਦਗੀ ਹੈ, ਉਹਦੇ ਵਾਸਤੇ ਸਾਡੇ ਕੋਲ ਕੁਝ ਵੀ ਨਹੀਂ, ਉੱਥੇ ਅਸੀਂ ਲੋਡ ਕੈਰੀ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲੇ ਤੇ ਐਕਸੈਪਟ ਕਰਨਾ ਪਏਗਾ ਕਿ ਜੋ ਸਾਡੇ ਨਾਲ ਗਲਤ ਕਿਸੇ ਨੇ ਕੀਤਾ, I accept whatever the situation is.
ਹੂੰ
ਦੂਸਰਾ ਤੁਹਾਨੂੰ ਚਾਹੀਦਾ ਹੈ ਦਾ ਪਾਵਰ ਆਫ ਫੋਰਗਿਵਨੈਸ। ਪਹਿਲੇ ਐਕਸੈਪਟ ਕਰਨਾ, ਦੂਸਰਾ ਫੋਰਗਿਵ ਕਰਨਾ। ਜੋ ਪਰਮਾਤਮਾ ਨੇ ਦਿੱਤਾ ਉਹਦਾ thanks ਕਰਨਾ ਸ਼ੁਰੂ ਕਰੋ ਕਿ ਪਰਮਾਤਮਾ ਨੇ ਬਈ ਸਾਡੀ ਹੈਸੀਅਤ ਤੋਂ ਜ਼ਿਆਦਾ ਸਾਨੂੰ ਦਿੱਤਾ ਹੈ, ਜੋ ਅਸੀਂ ਐਕਸਪੈਕਟ ਨਹੀਂ ਕੀਤਾ ਸੀ ਉਹ ਵੀ ਦਿੱਤਾ ਹੈ, ਜੋ ਤੁਹਾਨੂੰ ਦਿੱਤਾ ਹੈ ਉਹ ਕਈਆਂ ਦੀ ਖੁਆਇਸ਼ ਹੈ, ਠੀਕ ਹੈ।
ਬਿਲਕੁਲ ਸਹੀ।
ਤੇ ਇਸ ਗੱਲ ਦਾ ਹੀ ਅਗਰ ਅਸੀਂ thanks ਕਰਨਾ ਸ਼ੁਰੂ ਕਰ ਦਈਏ ਤੇ ਅਬੰਡੈਂਸ ਤੁਹਾਡੇ ਕੋਲ ਹੈ ਸਰ।
ਬਿਲਕੁਲ ਸਹੀ।
ਐਂਡ the moment ਤੁਸੀਂ ਸ਼ਾਂਤ ਹੋ ਜਾਂਦੇ ਹੋ, ਰਿਲੈਕਸ ਹੋ ਜਾਂਦੇ ਹੋ, ਤੁਹਾਡੇ ਕੋਲ ਬਰਡਨ ਕੁਝ ਨਹੀਂ ਹੈ, then ਉਹ ਡੋਰਸ ਖੁੱਲਣੇ ਸਟਾਰਟ ਹੋ ਜਾਂਦੇ ਜਿਹੜੀ ਯੂਨੀਵਰਸ ਨਾਲ ਕਨੈਕਟ ਕਰਦੇ ਨੇ। ਫਿਰ ਤੁਹਾਡੀ ਪੈ ਜਾਂਦੀ ਯਾਰੀ। ਫਿਰ ਤੁਸੀਂ ਕਹੋ I want this, ਤੇ ਉਹ ਕੁਦਰਤ ਕਹਿੰਦੀ ਆ ਲਓ।
ਹੂੰ।